ਐਸੀ ਸਰਕਮਸਟੈਂਸਿਸ ਚੇਂਜ ਹੋਏ ਨੇ, ਕਿਹੜਾ ਐਸਾ ਪੰਜਾਬ 'ਚ biryani ਦੀ ਡਿਮਾਂਡ ਵੱਧ ਗਈ ਕਿ ਪੰਜਾਬੀ ਲੋਕਾਂ ਨੇ ਮੁਰਾਦਾਬਾਦ ਤੇ ਹੈਦਰਾਬਾਦ ਫੋਨ ਖੜਕਾਤੇ ਵੀ ਭਾਈ biryani ਦੁਕਾਨਾਂ ਉਰੇ ਖੋਲ੍ਹ ਦਿਓ। ਜਦੋਂ ਇਹ ਹਜ਼ਾਰਾਂ ਦੁਕਾਨਾਂ ਇੱਕੋ ਦਮ ਪੰਜਾਬ 'ਚ ਖੁੱਲੀਆਂ ਤਾਂ ਨੈਚੁਰਲ ਜੀ ਗੱਲ ਹੈ ਕਿ ਮੀਟ ਮਾਸ ਦੇ, ਕੱਚੇ ਮਾਸ ਦੀ ਵਿਕਰੀ ਵਧੀ ਹੋਏਗੀ। ਸੈਂਪਲਿੰਗ ਜਿਹੜੀ ਹੈ ਨਿਰੰਤਰ ਇਹਨਾਂ ਦੀ ਉਹ ਕਰਾਉਣ ਦੀ ਮੰਗ ਕੀਤੀ ਵੀ ਕਿਤੇ ਬੀਫ ਤਾਂ ਨਹੀਂ ਖਵਾਇਆ ਜਾ ਰਿਹਾ। ਜਿਹੜਾ ਕੋਈ ਘੁੰਮਣ ਲਈ ਪੰਜਾਬ ਆਉਂਦਾ, ਪੰਜਾਬ ਦੇ ਵਿਰਸੇ ਨੂੰ ਜਾਣਨ ਆਉਂਦਾ, ਤਾਂ ਸਟੇਸ਼ਨ ਤੇ ਬੱਸ ਸਟੈਂਡ ਤੋਂ ਨਿਕਲਦੇ ਉਹਨੂੰ ਕੀ ਪੜਨ ਨੂੰ ਮਿਲਦਾ? ਹੈਦਰਾਬਾਦੀ, ਮੁਰਾਦਾਬਾਦੀ biryani. ਮੈਂ ਜੇ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਕਿਰਾਏ ਵਾਲੀ ਦੁਕਾਨਾਂ ਦਾ ਅੱਜ ਲੱਖਾਂ ਰੁਪਏ ਜੇ ਕਿਰਾਇਆ ਇਹ ਲੋਕ biryani ਵਾਲੇ ਦੇ ਰਹੇ ਆ, ਤਾਂ ਉਹਦੇ ਪਿੱਛੇ ਦਾ ਏਜੰਡਾ ਕੀ ਹੈ? ਏਜੰਡਾ ਸਾਫ਼ ਹੋਣਾ ਚਾਹੀਦਾ। ਪੰਜਾਬ 'ਚ ਗਊ ਮਾਸ ਨਿਰੰਤਰ ਫੜਿਆ ਜਾ ਰਿਹਾ, ਕਿਤੇ ਉਹਨਾਂ ਲੋਕਾਂ ਦੀ ਇਹਨਾਂ biryani ਦੇ ਸੰਚਾਲਕਾਂ ਨਾਲ ਕੋਈ ਸਾਂਠਗਾਂਠ ਤਾਂ?
ਲੋਕ ਵੀ ਤਾਂ ਦੇਖੋ ਕਿੰਨਾ ਪਸੰਦ ਕਰ ਰਹੇ ਨੇ ਵੀ ਉਹਨਾਂ ਚੀਜ਼ਾਂ ਨੂੰ ਪਹਿਲ ਦੇ ਰਹੇ ਨੇ, ਖਾ ਵੀ ਰਹੇ ਨੇ ਲੋਕ।
ਭਈਆ, ਹੁਣ ਦੇਖੋ, ਇੱਕ ਚੀਜ਼ ਹੈ, ਇਹਨਾਂ ਨੇ ਦੁਕਾਨ ਤੇ ਹਰ ਜਗ੍ਹਾ ਮੈਂਸ਼ਨ ਨਹੀਂ ਕੀਤਾ ਹੋਇਆ ਕਿ ਇਹ ਹਲਾਲ ਖਿਲਾ ਰਹੇ ਨੇ ਕੀ। ਲੋਕੀ ਤਾਂ ਟੇਸਟ ਦੇਖਦੇ, ਟੇਸਟ ਨੂੰ ਦੇਖਣ ਚੱਲ ਜਾਂਦੇ ਨੇ।
ਕਿਸੇ ਦੀ ਧਾਰਮਿਕ ਆਸਥਾ ਨੇ ਦੇ ਉੱਤੇ ਤੁਸੀਂ ਬਲੇਮ ਲਾ ਰਹੇ ਹੋ। ਇਹਦੇ ਵਿੱਚ ਤੁਸੀਂ ਸ਼ਾਇਦ ਇਸ ਤੋਂ ਅਗਲਾ ਸਟੈਪ ਇਹ ਹੋਊਗਾ, ਤੁਸੀਂ ਬੀਫ ਖਵਾਉਂਦੇ ਹੋ ਚਾਹੇ ਉਹਦੇ ਲਈ ਸਾਨੂੰ ਚਾਹੇ ਸੜਕਾਂ ਰੋਕਣੀਆਂ ਪੈਣ, ਚਾਹੇ ਜਿਹੜਾ ਮਰਜ਼ੀ ਸੰਘਰਸ਼ ਕਰਨਾ ਪਵੇ, ਅਸੀਂ ਕਰਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਜੈ ਕੁਮਾਰ ਮੌਜੂਦ ਹਾਂ ਲੁਧਿਆਣਾ ਦੇ ਡੀਸੀ ਦਫ਼ਤਰ ਦੇ ਬਾਹਰ, ਜਿੱਥੇ Shiv sena ਆਗੂ ਅ, ਇੱਥੇ ਮੌਜੂਦ ਨੇ, ਅ, ਜਿਨ੍ਹਾਂ ਦੀ ਇਹ ਮੰਗਾਂ ਨੂੰ ਲੈ ਕੇ ਪਹੁੰਚੇ ਨੇ ਕਿ ਲੁਧਿਆਣੇ ਦੇ ਵਿੱਚ ਜਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਹੀਆਂ biryani ਦੀਆਂ, ਹੈਦਰਾਬਾਦੀ ਹੋਵੇ ਭਾਵੇਂ ਅ, ਮੁਰਾਦਾਬਾਦੀ biryani ਨੂੰ ਲੈ ਕੇ ਲਗਾਤਾਰ Shiv sena ਆਗੂ ਨੇ ਸਵਾਲ ਚੁੱਕਿਆ ਹੈਗਾ ਤੇ ਗੱਲਬਾਤ ਵੀ ਕਰਦੇ ਆ। ਸਰ, ਕਿਵੇਂ ਦੇਖ ਰਹੇ ਹੋ ਕਿ ਅ, ਦੁਕਾਨਾਂ ਤਾਂ ਵੱਧ ਰਹੀਆਂ ਨੇ, ਕਾਫੀ ਸਮੇਂ ਤੋਂ ਵੱਧ ਰਹੀਆਂ ਨੇ, ਕਿਉਂ ਇਹਨੂੰ ਰੋਕਣ ਦੀ ਜ਼ਰੂਰਤ ਪਈ ਹੁਣ?
ਅਸੀਂ ਪਹਿਲੀ ਗੱਲ ਤਾਂ ਇਹ ਕਲੀਅਰ ਕਰਨਾ ਚਾਹੁੰਦੇ ਹਾਂ ਵੀ Shiv sena ਵੱਲੋਂ ਕਿਸੇ ਧਰਮ ਦੇ ਖਿਲਾਫ ਕੋਈ ਬਿਆਨਬਾਜ਼ੀ ਨਹੀਂ, ਕਿਸੇ ਧਰਮ ਨੂੰ ਟਾਰਗੇਟ ਕਰਨ ਦਾ ਪ੍ਰਯਾਸ ਨਹੀਂ, ਔਰ ਨਾ ਹੀ ਕੋਈ ਅਸੀਂ ਇਹ ਦੁਕਾਨਾਂ ਬੰਦ ਕਰਾਉਣ ਦੀ ਗੱਲ ਕਹੀ ਹੈ। ਅਸੀਂ ਬੰਦ ਕਰਾਉਣ ਵਾਲਾ ਨਾ ਅਸੀਂ ਸਰਕਾਰ 'ਚ ਹੈਗੇ ਹਾਂ, ਨਾ ਐਡਮਿਨਿਸਟ੍ਰੇਸ਼ਨ 'ਚ ਹੈ, ਇਹ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ। ਹਾਂ, ਅਸੀਂ ਆਵਾਜ਼ ਚੁੱਕੀ ਹੈ ਜਾਂਚ ਦੀ ਕਿ ਇੱਕੋ ਦਮ ਪੰਜਾਬ ਦੇ ਕਲਚਰ ਦੇ ਉੱਤੇ, ਪੰਜਾਬ ਦਾ ਵਿਰਾਸਤੀ ਖਾਣਾ ਜਿਹੜਾ ਹੈ, ਪੰਜਾਬ ਦਾ ਜਿਹੜਾ ਖਾਣਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ, ਪੂਰੀ ਦੁਨੀਆ ਦੇ ਲੋਕ ਪੰਜਾਬੀ ਖਾਣੇ ਨੂੰ ਪਸੰਦ ਕਰਦੇ ਆ, ਲੇਕਿਨ ਅੱਜ ਕਿਹੜੀ ਐਸੀ ਸਰਕਮਸਟੈਂਸਿਸ ਚੇਂਜ ਹੋਏ ਨੇ, ਕਿਹੜਾ ਐਸਾ ਪੰਜਾਬ 'ਚ biryani ਦੀ ਡਿਮਾਂਡ ਵੱਧ ਗਈ ਕਿ ਪੰਜਾਬੀ ਲੋਕਾਂ ਨੇ ਮੁਰਾਦਾਬਾਦ ਤੇ ਹੈਦਰਾਬਾਦ ਫੋਨ ਖੜਕਾਤੇ ਵੀ ਭਾਈ biryani ਦੁਕਾਨਾਂ ਉਰੇ ਖੋਲ੍ਹ ਦਿਓ। ਇੱਕ ਦੁਕਾਨ, ਦੋ ਦੁਕਾਨ ਨਹੀਂ, ਮੈਂ ਸਮਝਦਾ ਲੁਧਿਆਣੇ ਦੇ ਵਿੱਚ ਹਜ਼ਾਰਾਂ ਦੁਕਾਨਾਂ ਕੇਵਲ ਇਸ ਟਾਈਮ ਲੁਧਿਆਣੇ 'ਚ ਨੇ ਤੇ ਪੂਰੇ ਪੰਜਾਬ 'ਚ ਤਾਂ ਗਿਣਤੀ ਨਹੀਂ ਹੈ ਜਿਹੜੀ ਇਹ ਦੁਕਾਨਾਂ ਇੱਕੋ ਦਮ ਖੁੱਲ੍ਹ ਗਈਆਂ biryani ਦੀਆਂ। ਅਸੀਂ ਅੱਜ ਕੁਝ ਮੰਗਾਂ ਲੈ ਕੇ ਪੂਰੇ ਪੰਜਾਬ 'ਚ Shiv sena ਨੇ ਅੱਜ ਮੈਮੋਰੰਡਮ ਦਿੱਤੇ ਆ। ਉਸੇ ਲੜੀ ਤਹਿਤ ਲੁਧਿਆਣੇ ਵੀ ਅਸੀਂ ਅੱਜ ਡੀਸੀ ਸਾਹਿਬ ਨੂੰ ਮੰਗ ਪੱਤਰ ਸੌਂਪ ਕੇ ਅੱਠ ਜਿਹੜੀਆਂ ਮੰਗਾਂ ਕੀਤੀਆਂ, ਜਿਹਦੇ ਵਿੱਚ ਪਹਿਲੀ ਸਭ ਤੋਂ ਅਹਿਮ ਮੰਗ ਹੈ ਕਿ ਜਿੰਨੇ ਵੀ ਇਹ ਢਾਬਾ ਸੰਚਾਲਕ ਨੇ ਜਿਹੜੇ ਬਾਹਰਲੇ ਸੂਬਿਆਂ ਚੋਂ ਪੰਜਾਬ 'ਚ ਦਾਖਲ ਹੋਏ ਆ, ਇਹਨਾਂ ਦੀ ਜੋ ਕਾਨੂੰਨ ਦੇ ਮੁਤਾਬਕ ਬਣਦੀ, ਜੋ ਆਰਡਰ ਨੇ ਆਲਰੇਡੀ, ਜੋ ਆਦੇਸ਼ ਨੇ, ਪੁਲਿਸ ਵੈਰੀਫਿਕੇਸ਼ਨ ਕਰਾਈ ਜਾਵੇ। ਕੋਈ ਕ੍ਰਿਮੀਨਲ ਪ੍ਰੋਫਾਈਲ ਦਾ ਲੋਕ ਤਾਂ ਨਹੀਂ ਕਿਤੇ ਪੰਜਾਬ 'ਚ ਦਾਖਲ ਹੋ ਰਹੇ, ਸਮੇਂ ਰਹਿੰਦਿਆਂ ਚੈੱਕ ਕੀਤਾ ਜਾਵੇ। ਦੂਸਰਾ ਜਿਹੜਾ ਇਹ ਸਾਰੇ ਹੀ ਤਕਰੀਬਨ ਜਿਹੜੇ ਆ biryani ਵਾਲੇ, ਇਹ ਮੁਸਲਮ ਭਾਈਚਾਰੇ ਚੋਂ ਸੰਬੰਧਿਤ ਹੈ। ਅਸੀਂ ਭਾਈਚਾਰਾ ਇਸਤੇਮਾਲ ਕਰ ਰਹੇ ਹਾਂ, ਵਰਤ ਜਿਹੜਾ ਨਾਂ ਲੈ ਰਹੇ ਹਾਂ।
ਉਹਨਾਂ ਦੀ ਭਾਈਚਾਰੇ ਦੇ ਵਿੱਚ ਹਲਾਲ ਜਿਹੜਾ ਖਾਣਾ ਉਹ ਖਾਧਾ ਜਾਂਦਾ ਔਰ ਹਲਾਲ ਹੀ ਉਹ ਯੂਜ਼ ਕਰਦੇ ਆ। ਸੋ ਇਸ ਗੱਲ ਨੂੰ ਯਕੀਨੀ ਬਣਾਇਆ ਜਾਵੇ, ਜੇ ਤਾਂ ਉਹ ਹਲਾਲ ਹੀ ਯੂਜ਼ ਕਰ ਰਹੇ ਆ ਆਪਣੇ ਢਾਬਿਆਂ ਦੇ ਵਿੱਚ biryani ਦੇ, ਤਾਂ ਉਹ ਸਪੈਸੀਫਿਕ ਬੋਰਡ ਜਿਹੜੇ ਆ ਉਹ ਦੁਕਾਨਾਂ ਦੇ ਬਾਹਰ ਜ਼ਰੂਰ ਲਾਏ ਜਾਣ ਹਲਾਲ ਫੂਡ ਦੇ, ਤਾਂ ਕਿ ਹੋਰ ਕੋਈ ਧਰਮ, ਖਾਸ ਕਰਕੇ ਸਾਡੇ ਸਿੱਖ ਭਾਈਚਾਰੇ ਦਾ ਕੋਈ ਕਿਸੇ ਦੀ ਬੇਅਦਬੀ ਨਾ ਹੋਵੇ, ਕੋਈ ਧਰਮ ਦਾ ਉਹਨਾਂ ਦੀ ਨਿਰਾਦਰ ਨਾ ਹੋਵੇ। ਔਰ ਇਹਦੇ ਵਿੱਚ ਅਸੀਂ ਹੋਰ ਇੱਕ ਡਿਮਾਂਡ ਕੀਤੀ ਹੈ ਵੀ ਜਦੋਂ ਇਹ ਹਜ਼ਾਰਾਂ ਦੁਕਾਨਾਂ ਇੱਕੋ ਦਮ ਪੰਜਾਬ 'ਚ ਖੁੱਲੀਆਂ ਤਾਂ ਨੈਚੁਰਲ ਜਿਹੀ ਗੱਲ ਹੈ ਕਿ ਮੀਟ ਮਾਸ ਦੇ, ਕੱਚੇ ਮਾਸ ਦੀ ਵਿਕਰੀ ਵਧੀ ਹੋਏਗੀ, ਤਾਂ ਇਹ ਕਿੱਥੋਂ ਇਹ ਕੱਚਾ ਮਾਸ ਸਪਲਾਈ ਕਰਦੇ ਆ, ਕਿੱਥੋਂ ਇਹ ਲੈ ਕੇ ਆਉਂਦੇ ਆ, ਕਿੱਥੇ ਗਾਂਹ ਵੇਚਦੇ ਆ, ਇਹਦੀ ਪੂਰੀ ਨਿਸ਼ਪਕਸ਼ ਜਿਹੜੀ ਜਾਂਚ ਹੋਣੀ ਚਾਹੀਦੀ ਹੈ। ਸੀਸੀਟੀਵੀ ਕੈਮਰੇ ਲਾਉਣ ਦੀ ਮੰਗ ਕੀਤੀ ਹੈ ਔਰ ਸੈਂਪਲਿੰਗ ਜਿਹੜੀ ਹੈ ਨਿਰੰਤਰ ਇਹਨਾਂ ਦੀ ਉਹ ਕਰਾਉਣ ਦੀ ਮੰਗ ਕੀਤੀ ਹੈ ਵੀ ਕਿਤੇ ਬੀਫ ਤਾਂ ਨਹੀਂ ਖਵਾਇਆ ਜਾ ਰਿਹਾ। ਸੋ ਸਾਡਾ ਜੋ ਸੰਦੇਹ ਹੈ, ਸਾਡੇ ਜੋ ਸ਼ੱਕ ਸੀਗੇ, ਅਸੀਂ ਇੱਕ ਕਾਨੂੰਨ ਦੇ ਜ਼ਾਬਤੇ 'ਚ ਰਹਿ ਕੇ ਪ੍ਰਸ਼ਾਸਨ ਦੀ ਗੱਲ ਆਪਣੀ ਫਰਿਆਦ ਰੱਖੀ ਹੈ ਤੇ ਪ੍ਰਸ਼ਾਸਨ ਸਾਨੂੰ ਆਸ਼ਵਸਤ ਕੀਤਾ ਕਿ ਅਸੀਂ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਜਾਂਚ ਕਰਨਗੇ ਪ੍ਰੋਪਰ ਜਿਹੜੀ ਹੈ।
ਅੱਛਾ, ਪਹਿਲਾਂ ਦੁਕਾਨਾਂ ਦੇਖਣ ਨੂੰ ਘੱਟ ਮਿਲਦੀਆਂ ਸੀ, ਹੁਣ ਤੁਸੀਂ ਜਿੱਦਾਂ ਕਹਿ ਰਹੇ ਹੋ ਵਾਕਈ ਦੁਕਾਨਾਂ ਜਿਹੜੀਆਂ ਵੱਧ ਗਈਆਂ ਨੇ। ਕਿੰਨੀਆਂ ਕੁ ਦੁਕਾਨਾਂ, ਤੁਸੀਂ ਘੰਟਾ ਘਰ ਏਰੀਆ ਦੇ ਵਿੱਚ ਰਹਿੰਦੇ ਹੋ, ਕਿੰਨੀਆਂ ਕੁ ਦੁਕਾਨਾਂ ਹੈਗੀਆਂ?
ਦੇਖੋ, ਰੇਲਵੇ ਸਟੇਸ਼ਨ ਤੋਂ ਲੈ ਕੇ ਘੰਟਾ ਘਰ ਚੋਂ ਇੱਕ ਦਰਜਨ ਤੋਂ ਵੱਧ ਦੁਕਾਨਾਂ।
ਅੱਛਾ।
ਤਾਂ ਹੀ ਤਾਂ ਹੈਰਾਨ ਹੁੰਦੇ ਆ ਵੀ ਅੱਜ ਪੰਜਾਬ 'ਚ ਜੇ ਸੂਬੇ 'ਚੋਂ ਬਾਹਰਲਾ ਕੋਈ ਵਿਦੇਸ਼ੀ ਸਾਡਾ ਕੋਈ ਪਰਯਟਕ ਜਿਹੜਾ ਕੋਈ ਘੁੰਮਣ ਲਈ ਪੰਜਾਬ ਆਉਂਦਾ, ਪੰਜਾਬ ਦੇ ਵਿਰਸੇ ਨੂੰ ਜਾਣਨ ਆਉਂਦਾ, ਤਾਂ ਸਟੇਸ਼ਨ ਤੇ ਬੱਸ ਸਟੈਂਡ ਤੋਂ ਨਿਕਲਦੇ ਉਹਨੂੰ ਕੀ ਪੜਨ ਨੂੰ ਮਿਲਦਾ? ਹੈਦਰਾਬਾਦੀ, ਮੁਰਾਦਾਬਾਦੀ biryani. ਉਹ ਪਹਿਲਾਂ ਤਾਂ ਸੋਚੀ ਪੈ ਜਾਂਦਾ ਕਿ ਮੈਂ ਵਾਕਈ ਪੰਜਾਬ 'ਚ ਦਾਖਲ ਹੋਇਆ, ਕਿਤੇ ਮੈਂ ਹੈਦਰਾਬਾਦ ਜਾਂ ਮੁਰਾਦਾਬਾਦ ਤਾਂ ਨਹੀਂ ਉਤਰ ਗਿਆ ਗਲਤੀ ਨਾਲ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਅਸੀਂ ਡੀਸੀ ਸਾਹਿਬ ਦੇ ਅੱਗੇ ਮੰਗ ਰੱਖੀ। ਸਾਡੀ ਵੀ ਦੇਖੋ, ਹਰ ਇੱਕ ਕਲਚਰ ਨੂੰ ਹਰ ਇੱਕ ਪੂਰੇ ਹਿੰਦੁਸਤਾਨ 'ਚ ਉਹਨੂੰ ਚਲਾਉਣ ਦਾ ਅਧਿਕਾਰ ਹੈ, ਅਸੀਂ ਕਿਸੇ ਦਾ ਅਧਿਕਾਰ ਨਹੀਂ ਖੋਹ ਰਹੇ, ਲੇਕਿਨ ਅਸੀਂ ਮੰਗ ਕਰ ਰਹੇ ਵੀ ਕਾਰਨ ਕੀ ਹੈ ਕਿ ਮਹਿਜ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਕਿਰਾਏ ਵਾਲੀ ਦੁਕਾਨਾਂ ਦਾ ਅੱਜ ਲੱਖਾਂ ਰੁਪਏ ਜੇ ਕਿਰਾਇਆ ਇਹ ਲੋਕ biryani ਵਾਲੇ ਦੇ ਰਹੇ ਆ, ਤਾਂ ਉਹਦੇ ਪਿੱਛੇ ਦਾ ਏਜੰਡਾ ਕੀ ਹੈ? ਏਜੰਡਾ ਸਾਫ਼ ਹੋਣਾ ਚਾਹੀਦਾ। ਇਹ ਲੋਕਾਂ ਦੀ ਨੀਅਤ 'ਚ ਕਿਤੇ ਖਰਾਬੀ ਤਾਂ ਨਹੀਂ, ਕਿਤੇ ਲੋਕ ਕੋਈ ਕ੍ਰਿਮੀਨਲ ਪ੍ਰੋਫਾਈਲ ਦੇ ਲੋਕ ਤਾਂ ਨਹੀਂ ਬਾਹਰੋਂ ਪੰਜਾਬ 'ਚ ਆ ਗਏ। ਇਹ ਸਾਰੀਆਂ ਚੀਜ਼ਾਂ ਦੀ ਮੰਗ ਨੂੰ ਲੈ ਕੇ ਅਸੀਂ ਜਿਹੜਾ ਔਰ ਵੱਡੀ ਬੜੀ ਮੰਗ ਕੀਤੀ ਹੈ ਅਸੀਂ ਕਿ ਜਿਹੜਾ ਪੰਜਾਬ 'ਚ ਗਊ ਮਾਸ ਨਿਰੰਤਰ ਫੜਿਆ ਜਾ ਰਿਹਾ, ਕਿਤੇ ਉਹਨਾਂ ਲੋਕਾਂ ਦੀ ਇਹਨਾਂ biryani ਦੇ ਸੰਚਾਲਕਾਂ ਨਾਲ ਕੋਈ ਸਾਂਠਗਾਂਠ ਤਾਂ ਨਹੀਂ, ਕੋਈ ਜਾਂਚ, ਇਸ ਦੀ ਮੰਗ ਕੀਤੀ ਸਬੰਧਾਂ ਦੀ।
ਅੱਛਾ, ਜਿਹੜੀ ਆ ਤੁਸੀਂ ਇੱਧਰ ਫੜੇ ਹੋਏ ਆ, ਦੇਖੋ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਆ ਪੰਜਾਬ ਦਾ ਰਵਾਇਤੀ ਖਾਣਾ ਹੈ, ਪੰਜਾਬ ਦਾ ਵਿਰਸਾ ਹੈਗਾ, ਇਹ ਤਾਂ ਨਜ਼ਰ ਨਹੀਂ ਆ ਰਿਹਾ, ਇਹਨੂੰ ਇਹਦੇ ਬਾਰੇ ਕੀ ਕਹੋਗੇ?
ਇਹਦੇ ਬਾਰੇ ਹੀ ਅਸੀਂ ਇਹ ਆਵਾਜ਼ ਚੁੱਕਣ ਆਏ ਹਾਂ ਕਿ ਪੰਜਾਬ ਦਾ ਵਿਰਾਸਤੀ ਖਾਣਾ ਬਿਲਕੁਲ ਇਹੀ ਹੈ ਕਿ ਮੱਕੀ ਦੀ ਰੋਟੀ, ਸਰਸੋਂ ਦਾ ਸਾਗ, ਲੋਕੀ ਅੰਮ੍ਰਿਤਸਰੀ ਨਾਨ ਛੋਲੇ ਜਾਂ ਹੋਰ ਰਾਜਮਾ ਚਾਵਲ, ਪੰਜਾਬੀ ਫੂਡ ਪੂਰੀ ਦੁਨੀਆ ਜਾਣਿਆ ਜਾਂਦਾ। ਇੱਕ ਇੱਕ ਨਹੀਂ,
ਪੂਰੇ ਲੁਧਿਆਣਾ 'ਚ ਜੇ ਗੱਲ ਕਰੀਏ, ਕਿਤੇ ਵੀ ਤੁਸੀਂ ਨਿਕਲ ਜਾਓ, ਆਹ ਚੀਜ਼ਾਂ ਤੁਹਾਨੂੰ ਨਹੀਂ ਮਿਲਣਗੀਆਂ।
ਇਹ ਚੀਜ਼ਾਂ ਲੁਕਵੀਆਂ ਜਾ ਰਹੀਆਂ ਨਾ। ਜਦੋਂ ਤੁਸੀਂ ਇੱਕਦਮ ਦੇਖੋ biryani ਦਾ ਐਡਾ ਵੱਡਾ ਪ੍ਰਕੋਪ ਜਿਹੜਾ ਥਾਂ ਥਾਂ biryani, ਉਹ ਲੋਕੀ ਵੀ ਸੋਚੀ ਪੈ ਗਏ, ਪੰਜਾਬ ਵਾਸੀ ਵੀ, ਲੁਧਿਆਣਾ ਵਾਸੀ ਵੀ, ਕਿਹੜੀ ਐਸੀ ਡਿਮਾਂਡ ਵੱਧ ਗਈ ਪੰਜਾਬ ਦੇ ਵਿੱਚ ਕਿ biryani ਦੇ ਇੰਨੀਆਂ ਦੁਕਾਨਾਂ ਨੂੰ ਚੈਨ ਲੈਣੀ ਪਈ ਉਰੇ।
ਹਾਂਜੀ।
ਅੱਜ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਇੱਕ ਮੈਮੋਰੰਡਮ ਦਿੱਤਾ ਹੈ, ਜਿਸ ਵਿੱਚ ਜੋ ਕਿ ਆ ਨੌ- ਅ, ਸ਼ਰਮਾ biryani ਹੋ ਗਈ ਜਾਂ ਜਾਇਕਾ, ਅਲੱਗ-ਅਲੱਗ ਨਾਮ ਤੋਂ ਜਿਹੜੀਆਂ ਹਰ ਜਗ੍ਹਾ ਲੁਧਿਆਣਾ 'ਚ ਖੁੱਲ ਰਹੀਆਂ ਨੇ, ਕਿਉਂਕਿ ਪਿਛਲੇ ਸਮੇਂ ਜਿੱਦਾਂ ਹੁਣ ਅਸੀਂ ਕੱਲ੍ਹ ਬੀਆਰਐਸ ਨਗਰ ਵੀ ਦੇਖਿਆ, ਉਸ ਇੱਕ ਮਾਰਕੀਟ ਦੇ ਵਿੱਚ ਹੀ ਦਸ ਤੋਂ ਬਾਰਾਂ ਦੁਕਾਨਾਂ ਖੁੱਲ ਚੁੱਕੀਆਂ ਨੇ ਇਹਦੀਆਂ। ਅਸੀਂ ਆਹ ਚਾਹੁੰਦੇ ਹਾਂ ਡੀਸੀ ਸਾਹਿਬ ਨੂੰ ਇਹਨਾਂ ਦੀ ਪੂਰੀ ਵੈਰੀਫਿਕੇਸ਼ਨ, ਪੁਲਿਸ ਵੈਰੀਫਿਕੇਸ਼ਨ ਕੀਤੀ ਜਾਵੇ ਕਿ ਬੈਕਗ੍ਰਾਉਂਡ ਇਹਨਾਂ ਦਾ ਕੀ ਹੈ, ਕਿਹੜੀ ਜਗ੍ਹਾ ਤੋਂ ਆਏ ਨੇ, ਕਿ ਇੱਥੇ ਆ ਕੇ ਇਹਨਾਂ ਦੀ ਮਨਸ਼ਾ ਕੀ ਹੈ, ਮੈਂਟੈਲਿਟੀ ਇਹਨਾਂ ਦੇ ਸੋਚ ਕੀ ਰਹੇ ਨੇ ਇੱਥੇ ਆ ਕੇ।
ਪਰ ਲੋਕ ਵੀ ਤਾਂ ਦੇਖੋ ਕਿੰਨਾ ਪਸੰਦ ਕਰ ਰਹੇ ਨੇ ਵੀ ਉਹਨਾਂ ਚੀਜ਼ਾਂ ਨੂੰ ਪਹਿਲ ਦੇ ਰਹੇ ਨੇ, ਖਾ ਵੀ ਰਹੇ ਨੇ ਲੋਕ।
ਭਈਆ ਹੁਣ ਦੇਖੋ, ਇੱਕ ਚੀਜ਼ ਹੈ, ਇਹਨਾਂ ਨੇ ਦੁਕਾਨ ਤੇ ਹਰ ਜਗ੍ਹਾ ਮੈਂਸ਼ਨ ਨਹੀਂ ਕੀਤਾ ਹੋਇਆ ਕਿ ਇਹ ਹਲਾਲ ਖਾ ਰਹੇ ਨੇ ਕੀ। ਲੋਕੀ ਤਾਂ ਟੇਸਟ ਦੇਖਦੇ, ਟੇਸਟ ਨੂੰ ਦੇਖਣ ਚੱਲ ਜਾਂਦੇ ਨੇ। ਕਈ ਜਗ੍ਹਾ ਤੇ ਇੱਦਾਂ ਜਦੋਂ ਖਾ ਕੇ ਜਦ ਬਿੱਲ ਦੇਖਦੇ ਨੇ, ਉੱਥੇ ਕੁਝ ਬਿੱਲ ਦੇ ਉੱਤੇ ਜਦ ਕੁਝ ਉਰਦੂ ਜਿਹੇ ਅਲਫਾਜ਼ ਕੁਝ ਇੱਦਾਂ ਲਿਖੇ ਹੁੰਦੇ ਆ, ਤਦ ਉਹ ਸੋਚਦੇ ਨੇ ਕਿ ਅਸੀਂ ਯਾਰ ਹਲਾਲ ਮੀਟ ਖਾ ਲਿਆ, ਆਹ ਖਾ ਲਿਆ।
ਹੂੰ ਪਰ ਉਹਦੇ 'ਚ ਅ, ਦੇਖੋ ਵੀ ਹਿੰਦੂ ਅ, ਭਾਈਚਾਰਾ ਵੀ ਜਾਂਦਾ, ਸਾਰੇ ਭਾਈਚਾਰੇ ਜਾਂਦੇ ਆ। ਇੱਕਦਮ ਹੀ Shiv sena ਆਗੂ ਨੂੰ ਕੀ ਲੋੜ ਪੈ ਗਈ ਵੀ ਇਸ ਮੁੱਦੇ ਤੇ ਗੱਲ ਕਰਨ ਦੀ?
ਜਾਂ ਆਪਨ ਆਪਣਾ ਵਿਰਸਾ ਲੋਕੀ ਭੁੱਲਦੇ ਜਾ ਰਹੇ, ਜੋ ਆਪਾਂ ਮੱਕੀ ਦੀ ਰੋਟੀ, ਸਰਸੋਂ ਦਾ ਸਾਗ, ਰਾਜਮਾ ਚਾਵਲ, ਕੜੀ ਚਾਵਲ, ਇੱਦਾਂ ਦੀਆਂ ਚੀਜ਼ਾਂ ਖਾਂਦੇ ਸੀ।
ਕੁਝ ਸੋਚ ਕੇ ਕੀਤਾ ਹੋਵੇਗਾ।
ਦੇਖੋ ਉਹ ਬਹੁਤ ਘੱਟ ਹੋ ਚੁੱਕੀਆਂ ਨੇ ਇਸ ਟਾਈਮ, ਹੈਗੀਆਂ ਉਹ ਵੀ ਨੇ, ਬਟ ਉਹਦੇ ਆਹ ਸ਼ਰਮਾ biryani ਇੱਦਾਂ ਦੀ ਖੁੱਲ੍ਹਣ ਨਾਲ, ਇੱਕੋ ਦਮ ਦਸ ਦਸ ਦੁਕਾਨਾਂ ਇੱਕੋ ਜਗ੍ਹਾ 'ਤੇ ਖੁੱਲ੍ਹਣ ਨਾਲ ਕਿੰਨਾ ਫਰਕ ਪੈ ਗਿਆ। ਜਿਹੜੀ ਦੁਕਾਨ ਦਾ ਰੈਂਟ ਆਪਣਾ ਪੰਜਾਬੀ ਭਾਈ ਹੈ ਕੋਈ ਲੈਂਦਾ ਸੀਗਾ ਪੰਜ ਦਸ ਹਜ਼ਾਰ 'ਤੇ, ਪੰਦਰਾਂ ਹਜ਼ਾਰ 'ਤੇ, ਉਹਦਾ ਰੈਂਟ ਹੀ ਪੰਜਾਹ ਹਜ਼ਾਰ, ਸੱਠ ਹਜ਼ਾਰ ਉਹ ਦੇ ਰਹੇ ਨੇ। ਕਿਉਂ ਦੇ ਰਹੇ ਨੇ?
ਹੁਣ ਡੀਸੀ ਸਾਹਿਬ ਨੂੰ ਮਿਲੇ ਹੋ, ਕੀ ਕਿਹਾ ਉਹਨਾਂ ਨੇ, ਕੀ ਆਸ਼ਵਾਸਨ ਦਿੱਤਾ ਤੁਹਾਨੂੰ?
ਡੀਸੀ ਸਾਹਿਬ ਨੇ ਆਸ਼ਵਾਸਨ ਦਿੱਤਾ ਕਿ ਮੈਂ ਪੂਰੀ ਇਹਦੀ ਜਾਂਚ ਕਰਾਂਗਾ। ਉਹਨਾਂ ਨੇ ਮਾਰਕ ਕਰਤੀ ਹੈ ਕਿ ਜਿਨ੍ਹਾਂ ਨੂੰ ਫੂਡ ਸਪਲਾਈ ਦੀ ਕਿਸੇ ਨੂੰ ਵੀ ਕਰਨੀ ਸੀ ਉਹਨਾਂ ਨੇ ਕਰਤੀ ਹੈ। ਕਹਿੰਦੇ ਜਲਦ ਤੁਹਾਨੂੰ ਆਸ਼ਵਾਸਨ।
ਅਗਲਾ ਕਦਮ ਕੀ ਹੋਏਗਾ Shiv sena ਦਾ, ਜੇ ਮੰਨ ਲਓ ਇਸ ਤੇ ਕਾਰਵਾਈ ਨਹੀਂ ਹੁੰਦੀ ਜਾਂ ਫਿਰ ਦੁਕਾਨਾਂ ਹੋਰ ਵਧਦੀਆਂ?
ਅਗਲਾ ਕਦਮ ਜੋ ਸਾਡੇ ਪਾਰਟੀ ਪ੍ਰਮੁੱਖ ਸ਼੍ਰੀ ਯੋਗਰਾਜ ਸ਼ਰਮਾ ਜੀ ਕਹਿਣਗੇ, ਉਸ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਜੋ ਅਗਲੀ ਬਣਦੀ ਰਣਨੀਤੀ ਹੋਊਗੀ ਅਸੀਂ ਕਰਾਂਗੇ।
ਠੀਕ ਹੈ, ਕੀ ਕਹਿਣਾ ਚਾਹੋਗੇ ਡੀਸੀ ਦਫ਼ਤਰ ਪਹੁੰਚੇ?
ਅੱਜ ਡੀਸੀ ਦਫ਼ਤਰ ਸਾਹਿਬ ਦੇ ਅਸੀਂ ਜਨਾਬ ਨੂੰ ਮਿਲੇ ਆ ਤੇ ਅਸੀਂ biryani ਦੁਕਾਨਾਂ ਦੇ ਖਿਲਾਫ ਜਿਹੜੀ ਅਸੀਂ ਮੁਹਿੰਮ ਛੇੜੀ ਆ, ਉਹਦੇ ਖਿਲਾਫ ਅਸੀਂ ਇੱਕ ਮੰਗ ਦਿੱਤੀ ਹੈ ਕਿ ਇਹਨਾਂ ਦੇ ਜਿਵੇਂ ਯੂਪੀ ਦੇ ਵਿੱਚ ਯੋਗੀ ਸਰਕਾਰ ਨੇ ਨਾਮ ਦਾ ਕੀਤਾ ਸੀਗਾ ਕਿ ਨਾਮ ਲਿਖਣਾ ਚਾਹੀਦਾ, ਤੇ ਇਹ ਇਹ ਇਸ ਇਹ ਲੁਧਿਆਣੇ ਦੇ ਵਿੱਚ, ਪੰਜਾਬ ਦੇ ਵਿੱਚ ਵੀ ਇਹ ਹੋਣਾ ਚਾਹੀਦਾ ਕਿ ਨਾਮ ਜਿ- ਜਿਹੜੀ ਦੁਕਾਨ ਦੇ ਦੁਕਾਨਦਾਰ ਹੈਗਾ ਉਹਦੇ ਨਾਮ ਤੇ ਹੀ ਉਹਦਾ ਉੱਪਰ ਬੋਰਡ ਲੱਗਣਾ ਚਾਹੀਦਾ, ਜਿਹਦੇ ਨਾਲ ਲੋਕਾਂ ਨੂੰ ਪਤਾ ਲੱਗੇ ਕਿ ਇਹ ਕਿੰਦੀ ਦੁਕਾਨ ਆ। ਇੱਕ ਇਹ ਵੀ ਮੰਗ ਅਸੀਂ ਖਾਸ ਤੌਰ ਤੇ ਰੱਖੀ ਆ। ਤੇ ਕਿਤੇ ਨਾ ਕਿਤੇ ਸਾਨੂੰ ਇਹ ਵੀ ਪਤਾ ਲੱਗਿਆ ਸਾਡੇ ਇੰਟੈਲੀਜੈਂਸ ਤੋਂ ਕਿ ਇਹ ਇਹਨਾਂ ਦਾ ਕਿਤੇ ਨਾ ਹੱਡਾ ਰੋੜੀ ਵਾਲਿਆਂ ਨਾਲ ਵੀ ਇਹਨਾਂ ਦਾ ਲਿੰਕ ਹੈਗਾ ਵਾ, ਹੋ ਸਕਦਾ ਵਾ, ਤੇ ਇਹਦੀ ਜਾਂਚ ਵੀ ਅਸੀਂ ਕਿਹਾ ਵਾ ਕਿ ਹੋਣੀ ਚਾਹੀਦੀ ਆ।
ਹੋ ਸਕਦਾ ਹੈ। ਅੱਛਾ, ਜਿਵੇਂ ਦੁਕਾਨਾਂ ਦੇ ਬਾਹਰ ਦੇਖਿਆ ਜਾਂਦਾ ਉੱਥੇ ਲਿਖਿਆ ਨਹੀਂ ਹੁੰਦਾ, ਜਿਵੇਂ ਤੁਸੀਂ ਗੱਲ ਕੀਤੀ ਕਿ ਹਲਾਲ ਮੀਟ ਵੀ ਹੁੰਦਾ ਹੈ ਵੀ, ਮਤਲਬ ਇਹਦੀ ਹਾਲੇ ਸਪਸ਼ਟੀਕਰਨ ਨਹੀਂ ਹੈਗਾ, ਪਰ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਦਾ ਕੁਝ ਹੈਗਾ?
ਦੇਖੋ ਜੀ ਦੇਖੋ ਜੀ ਜਿਹੜਾ ਤੁਸੀਂ ਜਦੋਂ ਵੀ ਇਹਨਾਂ ਦੀ ਦੁਕਾਨ ਤੇ ਜਾਂਦੇ ਹੋ, ਤੁਸੀਂ ਤੁਹਾਨੂੰ ਪਤਾ ਹੀ ਹੈ ਕਿਹੜੇ ਧਰਮ ਦੇ ਲੋਕ ਇਹਨਾਂ ਦੇ ਕੋਲ ਬੈਠੇ ਆ, ਤੇ ਉਹ ਹਲਾਲ ਨੂੰ ਹੀ ਰੈਫਰ ਕਰਦੇ ਆ, ਦੂਜੇ ਨੂੰ ਤਾਂ ਕਰਦੇ ਨਹੀਂ ਆ। ਇਹ ਤਾਂ ਦੋ ਦੋ ਰਾਏ ਗੱਲ ਹੈ ਹੀ ਨਹੀਂ ਹੈ ਇਸ ਬਾਰੇ, ਤੇ ਪਰ ਇਹਨਾਂ ਨੂੰ ਲਿਖਣਾ ਚਾਹੀਦਾ।
ਪਰ ਅ, ਫਿਰ ਕਿ ਹਾਂ ਕਿਤੇ ਨਾ ਕਿਤੇ ਫਿਰ ਜਿਹੜੇ ਬਾਕੀ ਲੋਕ ਨੇ ਜਿਹੜੇ ਹਲਾਲ ਮੀਟ ਨਹੀਂ ਖਾਂਦੇ, ਫਿਰ ਉਹਨਾਂ ਦੇ ਨਾਲ ਧੋਖਾ ਹੈ।
ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ, ਇਹਨਾਂ ਨੂੰ ਲਿਖਣਾ ਚਾਹੀਦਾ, ਇਹਨਾਂ ਨੂੰ ਬਲੀਵ ਕਰਨਾ ਚਾਹੀਦਾ। ਇੱਦਾਂ ਦਾ ਕਿਸੇ ਦੀ ਧਾਰਮਿਕ ਆਸਥਾ ਨੇ ਦੇ ਉੱਤੇ ਤੁਸੀਂ ਬਲੇਮ ਲਾ ਰਹੇ ਹੋ। ਇਹਦੇ ਵਿੱਚ ਤੁਸੀਂ ਸ਼ਾਇਦ ਇਸ ਤੋਂ ਅਗਲਾ ਸਟੈਪ ਇਹ ਹੋਊਗਾ, ਤੁਸੀਂ ਬੀਫ ਖਵਾਉਂਦੇ ਹੋ, ਜਿਹੜਾ ਕਿ ਪੂਰੇ ਇੰਡੀਆ ਦੇ ਵਿੱਚ ਬੈਨ ਆ। ਇਸ ਕਰਕੇ
ਕੋਈ ਕੋਈ ਥੱਲੇ ਥੱਲੜੇ ਲੈਵਲ ਤੇ ਕੋਈ ਜਾਂਚ ਪੜਤਾਲ Shiv sena ਆਗੂਆਂ ਵੱਲੋਂ ਕੀਤੀ ਗਈ ਹੈ ਜੀ?
ਸਾਡਾ ਪਹਿਲਾ ਤਾਂ ਆਧਾਰ ਜੀ ਇਹੀ ਹੁੰਦਾ ਜੀ, ਪਹਿਲਾਂ ਅਸ- ਅਸੀਂ ਪਹਿਲਾਂ ਪੁਲਿਸ ਪ੍ਰਸ਼ਾਸਨ ਤੇ ਡੀਸੀ ਸਾਹਿਬ ਨੂੰ ਦਿੱਤਾ ਵਾ, ਉਸ ਤੋਂ ਬਾਅਦ ਜਿਹੜੇ ਸਾਡੇ ਪੰਜਾਬ ਪ੍ਰਧਾਨ ਯੋਗਰਾਜ ਸ਼ਰਮਾ ਜੀ ਜੋ ਸਾਨੂੰ ਦਿਸ਼ਾ ਨਿਰਦੇਸ਼ ਦੇਣਗੇ, ਚਾਹੇ ਉਹਦੇ ਲਈ ਸਾਨੂੰ ਚਾਹੇ ਸੜਕਾਂ ਰੋਕਣੀਆਂ ਪੈਣ, ਚਾਹੇ ਜਿਹੜਾ ਮਰਜ਼ੀ ਸੰਘਰਸ਼ ਕਰਨਾ ਪਵੇ, ਅਸੀਂ ਕਰਾਂਗੇ। ਅਸੀਂ ਇਹ ਇੱਦਾਂ ਜਾਂਚ ਪੂਰੀ ਕਰਕੇ ਹੀ ਆਪਣਾ ਜੀ ਕਰਾਂਗੇ।
Shiv Sena ਬਾਲ ਠਾਕਰੇ ਸਾਹਿਬ ਤੇ ਉਹਨਾਂ ਦੇ ਸਾਰੀ ਅ, ਪ੍ਰਧਾਨ ਜੀ ਆਏ ਸੀਗੇ ਤੇ ਉਹਨਾਂ ਨੇ ਇੱਕ ਮੰਗ ਪੱਤਰ ਦਿੱਤਾ ਹੈ ਕਿ ਹੈਦਰਾਬਾਦੀ biryani ਔਰ ਮੁਰਾਦਾਬਾਦੀ biryani ਦੇ ਨਾਂ ਤੇ ਬਹੁਤ ਜ਼ਿਆਦਾ ਦੁਕਾਨਾਂ ਖੁੱਲ ਗਈਆਂ ਨੇ ਸ਼ਹਿਰ ਦੇ ਵਿੱਚ, ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ। ਤੇ ਉਸ ਅਕੋਰਡਿੰਗਲੀ ਅਸੀਂ ਜਿਹੜਾ ਹੈ ਇਹਦੀ ਚੈਕਿੰਗ ਹੈਲਥ ਡਿਪਾਰਟਮੈਂਟ ਤੋਂ ਕਰਾਵਾਂਗੇ, ਡੀਐਚਓ ਤੋਂ ਚੈਕਿੰਗ ਕਰਾਵਾਂਗੇ ਕਿ ਜਿਹੜਾ ਮੀਟ ਦੀ ਕੁਆਲਿਟੀ ਉਹ ਸਹੀ ਹੈ ਕਿ ਕਿਹੜਾ ਮੀਟ ਦਿੱਤਾ ਜਾ ਰਿਹਾ ਹੈ, ਔਰ ਲੋਕਾਂ ਨੂੰ ਵੀ ਅਵੇਅਰ ਕਰਾਂਗੇ ਔਰ ਕਾਰਪੋਰੇਸ਼ਨ ਨੂੰ ਲਿਖਾਂਗੇ, ਪੂਰਾ ਇਨਸਪੈਕਸ਼ਨ ਕੀਤੀ ਜਾਣਗੇ ਕਿ ਕਿਆ ਲਾਇਸੈਂਸ ਲੈ ਕੇ ਕੰਮ ਕਰ ਰਹੇ ਨੇ ਤੇ ਇਹ ਸਾਰੇ ਚੈਕਿੰਗ ਕੀਤੀ ਜਾਏਗੀ।
ਨਾ ਹੋਇਆ ਲਾਇਸੈਂਸ ਉਹਨਾਂ ਫਿਰ ਕਾਰਵਾਈ ਕੀਤੀ ਜਾਊਗੀ?
ਹਾਂਜੀ, ਬਿਲਕੁਲ ਕਾਰਵਾਈ ਕਰਾਂਗੇ, ਸਖਤ ਕਾਰਵਾਈ ਕਰਾਂਗੇ ਜੇ ਕੋਈ ਲਾਇਸੈਂਸ ਨਹੀਂ ਲਿਆ ਦਾ, ਠੀਕ ਹੈ, ਔਰ ਗਲਤ ਤਰ੍ਹਾਂ ਦੀ ਕੁਆਲਿਟੀ ਦੇ ਰਹੇ ਨੇ ਜਿਹੜੀ ਕਿ which is dangerous to the health of the people.
ਜਿਹਦੇ ਨਾ ਹੋਇਆ ਲਾਇਸੈਂਸ।
Meat the quality check ਕਰਾਂਗੇ।
ਕੀ ਅਪੀਲ ਕਰੋਗੇ ਦੁ- ਦੁਕਾਨਦਾਰਾਂ ਨੂੰ ਆਪਣੇ ਵੱਲੋਂ, ਕੀ ਕਹਿਣਾ ਚਾਹੋਗੇ ਥੋੜਾ?
ਦੁਕਾਨਦਾਰਾਂ ਨੂੰ ਨਹੀਂ, ਲੋਕਾਂ ਨੂੰ ਮੈਂ ਅਪੀਲ ਕਰਨਾ ਹੈ ਜ਼ਰੂਰ ਚਾਹਾਂਗਾ ਕਿ be very much aware, be cautious ਕਿ ਕਿਸ ਤਰ੍ਹਾਂ ਦੀ ਚੀਜ਼ ਤੁਸੀਂ ਖਾ ਰਹੇ ਹੋ, ਠੀਕ ਹੈ। ਅਹ, ਜਿਸ ਤਰ੍ਹਾਂ ਉਹਨਾਂ ਦਾ ਕੰਸਰਨ ਸੀਗਾ ਕਿ ਉਹ ਹਲਾਲ ਮੀਟ ਵੇਚਦੇ ਨੇ, ਇਸ ਤਰ੍ਹਾਂ ਜੇ ਜਿਹਦਾ ਜੋ ਧਰਮ ਦੇ ਅਨੁਸਾਰ ਹੈ ਉਹੀ ਖਾਣਾ ਪੀਣਾ ਆਪਣਾ ਤੁਸੀਂ ਕੌਸ਼ੀਅਸਲੀ ਦੇਖੋ ਔਰ ਕੁਆਲਿਟੀ ਅੱਛੀ ਖਾਓ, ਮੈਂ ਯਹੀ ਕਹਾਂਗਾ।